ਦੇਖੋ, ਸਭ ਤੋਂ ਪਹਿਲਾਂ ਸਾਡੇ ਆਦਰਨੀਏ ਨਰਿੰਦਰ ਭਾਈ ਮੋਦੀ ਜੀ, ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਦੀ, ਉਦੋਂ ਬਾਅਦ ਜਿਨ੍ਹਾਂ ਨਾਲ ਬਹੁਤ ਲੰਬੇ ਚਿਰ ਤੋਂ ਪੰਜਾਬ ਬਾਰੇ, ਪੰਜਾਬ ਦੇ ਹਾਲਾਤਾਂ ਬਾਰੇ ਬਹੁਤ ਲੰਬੀਆਂ ਗੱਲਾਂ ਜਿਹੜੀਆਂ ਹੁੰਦੀਆਂ ਰਹੀਆਂ, ਸ਼੍ਰੀ ਅਮਿਤ ਸ਼ਾਹ ਜੀ ਜਿਹੜੇ ਹੋਮ ਮਿਨਿਸਟਰ ਨੇ ਸਾਡੇ, ਕਿਉਂਕਿ ਜੁਆਇੰਟ ਪੰਜਾਬ 'ਚ ਇਕੱਠਾ ਹੀ ਹਿਮਾਚਲ, ਹਰਿਆਣਾ, ਪੰਜਾਬ ਸੀ, ਉਹ ਪੰਜਾਬੀ ਸੁਣਦੇ ਵੀ ਨੇ, ਪੰਜਾਬੀ ਬੋਲਦੇ ਵੀ ਨੇ, ਜਾਣਦੇ ਵੀ ਨੇ। ਮਾਨਨੀय ਨੱਡਾ ਸਾਹਿਬ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ, ਉਦੋਂ ਬਾਅਦ ਸਾਡੇ ਸੰਗਠਨ ਮੰਤਰੀ ਸੁਦਾਨ ਸਿੰਘ ਜੀ, ਸਾਡੇ ਜਲ ਸਰੋਤ ਮੰਤਰੀ ਨੇ ਸ਼ੇਖਾਵਤ ਸਾਹਿਬ, ਸੁਨੀਲ ਜਾਖੜ ਜੀ ਸਾਡੇ ਤੇ ਸਾਰੀ ਸਾਡੇ ਲੁਧਿਆਣੇ ਦੀ ਬੀਜੇਪੀ, ਜਿਨ੍ਹਾਂ ਦਾ ਮੈਂ ਧੰਨਵਾਦੀ ਹਾਂ ਦਿਲ ਦੀਆਂ ਗਹਿਰਾਈਆਂ ਤੋਂ, ਜਿਨ੍ਹਾਂ ਨੇ ਮੈਨੂੰ ਆਪਣੇ ਪਰਿਵਾਰ ਦਾ ਹਿੱਸਾ ਬਣਾਇਆ, ਪਰਿਵਾਰ ਦਾ ਸਾਥੀ ਬਣਾਇਆ। ਮੈਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦੀ ਹਾਂ। ਦੋ ਤਿੰਨ ਪ੍ਰਮੁੱਖ ਗੱਲਾਂ। ਸਭ ਤੋਂ ਪਹਿਲੀ ਪੰਜਾਬ, ਕਿਉਂਕਿ ਇੱਕ ਬਾਰਡਰ ਸਟੇਟ ਆ, ਪੰਜਾਬ ਦੇ ਵਿੱਚ ਬਹੁਤ ਤਾਕਤਾਂ ਐਸੀਆਂ ਏ ਜਿਹੜੀਆਂ ਹਮੇਸ਼ਾ ਪੰਜਾਬ ਨੂੰ, ਪੰਜਾਬ ਦੀ ਅਮਨ ਸ਼ਾਂਤੀ ਨੂੰ ਹਮੇਸ਼ਾ ਭੰਗ ਕਰਨ ਦੀ ਕੋਸ਼ਿਸ਼ ਕਰਦੀਆਂ ਤੇ ਉਸ ਅਮਨ ਚੈਨ ਨੂੰ ਬਹਾਲ ਰੱਖਣ ਲਈ, ਉਸ ਪੰਜਾਬ ਨੂੰ ਦੁਸ਼ਮਣਾਂ ਤੋਂ ਬਚਾ ਕੇ ਰੱਖਣ ਲਈ ਜੇ ਕੋਈ ਅੱਜ ਸਭ ਤੋਂ ਮਜ਼ਬੂਤ ਜਾਂ ਮਜ਼ਬੂਤੀ ਨਾਲ ਸਾਹਮਣੇ ਆ ਰਿਹਾ, ਉਹ ਬੀਜੇਪੀ ਆ, ਬੀਜੇਪੀ ਦੀ ਸਰਕਾਰ ਆ। ਕਿਉਂਕਿ ਮੈਨੂੰ ਪਤਾ, ਜਿਵੇਂ ਮੇਰੇ ਦਾਦਾ ਜੀ ਸਰਦਾਰ ਬੇਅੰਤ ਸਿੰਘ ਜੀ ਨੇ ਉਦੋਂ ਬੀਜੇਪੀ ਨਾਲ ਰਲ ਕੇ, ਚਾਹੇ ਉਹ ਲੀਡਰ ਅੱਜ ਹੈਗੇ, ਚਾਹੇ ਉਹ ਲੀਡਰ ਉਹਨਾਂ ਦੇ ਨਾਲ ਦੇ ਉਹ ਸ਼ਹੀਦ ਹੋ ਗਏ, ਇੱਕ ਮੁੱਠ ਹੋ ਕੇ ਕੰਮ ਕੀਤਾ ਤੇ ਉਸੇ ਤਰੀਕੇ ਨਾਲ ਅੱਜ ਪ੍ਰਾਇਓਰਟੀ, ਕਿਉਂਕਿ ਅੱਤਵਾਦ ਅੱਜ ਦਾ ਬਦਲ ਗਿਆ। ਅੱਜ ਅੱਤਵਾਦ ਗੈਂਗਸਟਰਾਂ ਦੇ ਸ਼ਕਲ 'ਚ, ਅੱਜ ਵਿਦੇਸ਼ਾਂ 'ਚ ਬਹਿ ਕੇ ਉਹ ਰੋਜ਼ ਕਿਤੇ ਨਾ ਕਿਤੇ ਲੋਕਾਂ ਨੂੰ ਮਾਰ ਰਹੇ ਨੇ, ਕਿਤੇ ਨਾ ਕਿਤੇ ਲੋਕਾਂ ਨੂੰ ਸੁਪਾਰੀ ਲੈ ਰਹੇ ਆ, ਕਿਤੇ ਨਾ ਕਿਤੇ ਲੋਕਾਂ ਨੂੰ ਲੁੱਟ ਰਹੇ ਆ। ਉਹਦੇ ਵਿੱਚ ਤੁਸੀਂ ਰੋਜ਼ ਇਹ ਹਾਲਾਤ ਪੰਜਾਬ ਦੇ ਦੇਖਦੇ ਹੋ, ਕਿਉਂਕਿ ਸਭ ਤੋਂ ਪ੍ਰਾਇਓਰਟੀ ਇਹ ਆ ਜਿਹਦੇ ਕਰਕੇ ਸਾਡੀ ਇੰਡਸਟਰੀ, ਲੁਧਿਆਣਾ ਤਾਂ ਮੇਨ ਇੰਡਸਟਰੀਅਲ ਟਾਊਨ ਆ, ਰੋਜ਼ ਕਿਸੇ ਨਾਲ ਗੱਲ ਕਰੋ ਅਗਲਾ ਕਹਿੰਦਾ ਜੀ ਮੈਂ ਛੱਡ ਕੇ ਮੱਧ ਪ੍ਰਦੇਸ਼ ਜਾ ਰਿਹਾ, ਮੈਂ ਛੱਡ ਕੇ ਯੂਪੀ ਜਾ ਰਿਹਾ। ਕਿਉਂ? ਕਿਉਂਕਿ ਉੱਥੇ ਸਰਕਾਰਾਂ ਜਿਹੜੀਆਂ ਬੀਜੇਪੀ ਦੀਆਂ ਨੇ ਉਹ ਇਸ ਤਰੀਕੇ ਨਾਲ ਤਕੜੇ ਹੋ ਕੇ ਕੰਮ ਕਰ ਰਹੀਆਂ, ਉੱਥੇ ਕਿਸੇ ਵੀ ਐਂਟੀ ਨੈਸ਼ਨਲ ਨੂੰ, ਮਾੜੇ ਬੰਦੇ ਨੂੰ ਉਹ ਸਿਰ ਨਹੀਂ ਚੱਕਣ ਦਿੰਦੇ। ਤੇ ਆਮ ਇਨਸਾਨ ਚਾਹੁੰਦਾ ਕੀ ਆ? ਸਭ ਤੋਂ ਪਹਿਲਾਂ ਉਹ ਆਪਣੀ ਅਮਨ, ਸ਼ਾਂਤੀ, ਪੀਸ, ਆਰਾਮ ਦੀ ਜ਼ਿੰਦਗੀ ਜਿਉਣਾ ਚਾਹੁੰਦਾ। ਪੰਜਾਬ 'ਚ ਜਿਹੜੀ ਪਿਛਲੇ ਕਈ ਸਾਲਾਂ ਤੋਂ ਉਹ ਬੇਚੈਨ ਆ ਲੋਕ ਵਿਦੇਸ਼ਾਂ 'ਚ ਜਾ ਰਹੇ ਆ, ਪਰ ਉਹ ਗੈਂਗਸਟਰ ਜਿਹੜੇ ਅੱਤਵਾਦ ਦੇ ਰੂਪ 'ਚ ਉੱਥੇ ਵੀ ਪਿੱਛਾ ਨਹੀਂ ਛੱਡ ਰਹੇ। ਤੇ ਇਸ ਕਰਕੇ ਪੰਜਾਬ ਨਸ਼ੇ ਦੇ ਹਾਲਾਤ, ਸਾਰੀਆਂ ਸਰਕਾਰਾਂ ਰਹੀਆਂ, ਕਿਸੇ ਨੇ ਰੋਕਿਆ? ਕਾਂਗਰਸ ਵੀ ਰਹੀ, ਹੁਣ ਆਮ ਆਦਮੀ ਪਾਰਟੀ ਆ, ਵਾਅਦੇ ਕਰਦੇ ਰਹੇ ਪਰ ਪੰਜਾਬ ਉਦੋਂ ਵੱਧ ਡੁੱਬਦਾ ਰਿਹਾ। ਤੇ ਇਸ ਕਰਕੇ ਜੋ ਸੋਚ ਮੋਦੀ ਸਾਹਿਬ ਦੀ ਆ, ਚਾਹੇ ਉਹ ਦੇਸ਼ ਦੀ ਗੱਲ ਕਰਨ, ਉਹ ਕਿਤੇ ਦੀ ਕਿਤੇ ਲੈ ਗਏ। ਜਿਸ ਇਨਸਾਨ ਨੇ 47 ਦੀ ਗੱਲ, 2047 ਦੀ ਗੱਲ, ਜਿਨ੍ਹਾਂ ਨੇ ਦੇਸ਼ ਨੂੰ ਤੀਜੇ ਨੰਬਰ ਤੇ ਵਿਕਸਿਤ ਭਾਰਤ ਬਣਾਉਣ ਦੀ ਤੀਜੇ ਨੰਬਰ ਤੇ ਗੱਲ ਕਰਤੀ, ਤੇ ਫਿਰ ਆਪਾਂ ਕਿਉਂ ਨਾ ਜੀ ਆਪਣਾ ਪੰਜਾਬ, ਅਸੀਂ ਕਿਉਂ ਪਿੱਛੇ ਰਹਿ ਜਾਈਏ ਉਸ ਯੱਗ ਦੇ ਵਿੱਚ, ਪੰਜਾਬ ਕਿਉਂ ਨਾ ਅੱਗੇ ਜਾਵੇ? ਤੇ ਉਹਨੂੰ ਸਭ ਚੀਜ਼ਾਂ ਨੂੰ ਦੇਖਦੇ ਹੋਏ ਤੇ ਪਹਿਲੀ ਗੱਲ ਸਭ ਤੋਂ, ਅੱਜ ਤੱਕ ਬੀਜੇਪੀ ਜਿਹਨੇ ਬਹੁਤ ਮਿਹਨਤ ਕੀਤੀ ਆ, ਮੈਂ ਤਾਂ ਕਿਹਾ ਬੀਜੇਪੀ ਦੀ ਲੀਡਰਸ਼ਿਪ ਨੂੰ ਵੀ ਭਾਈ ਇਹ ਬੀ ਤੁਸੀਂ ਬੀਜਿਆ ਹੋਇਆ, ਮਿਹਨਤ ਕਰਕੇ ਜਿਹੜੀ ਬੀਜੇਪੀ ਨੂੰ ਇੱਥੇ ਤੱਕ ਲੈ ਕੇ ਆਏ ਹੋ, ਅੱਜ ਆ ਬਿਲਡਿੰਗਾਂ ਮਨਾਰ ਦਿਖ ਰਹੇ ਆ ਖੜੇ, ਅਸੀਂ ਅੱਜ ਜੁਆਇਨ ਕਰ ਗਏ, ਪਰ ਉਹਦੇ ਪਿੱਛੇ ਕਾਰਨ ਕੀ ਆ ਵੀ ਅੱਜ ਤੱਕ BJP B team, Akali Dal A team ਸੀ, ਤੇ ਬੀਜੇਪੀ ਕੋਲ ਇਕੱਲੇ ਖੇਡਣ ਦਾ ਮੌਕਾ, ਇਕੱਲੇ ਕੰਮ ਕਰਨ ਦਾ ਮੌਕਾ ਨਹੀਂ ਸੀ। ਤੇ ਜਦੋਂ ਸੈਂਟਰਲ ਲੀਡਰਸ਼ਿਪ ਨੇ ਇਹ ਫੈਸਲਾ ਕਰ ਲਿਆ ਵੀ ਅਸੀਂ ਇਕੱਲੇ ਬੀਜੇਪੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਏ ਟੀਮ ਬਣ ਕੇ ਆਪ ਬੀਜੇਪੀ ਅਗਵਾਈ ਦੇਣ ਲਈ ਤਿਆਰ ਆ, ਤੇ ਉਦੋਂ ਬਾਅਦ ਇਹ ਫੈਸਲਾ ਹੋਇਆ ਵੀ ਸਭ ਤੋਂ ਵੱਧ ਸਾਡੇ ਵਰਗੇ ਜਿਹੜੇ ਦੇਸ਼ ਦੀ ਗੱਲ ਕਰਦੇ ਆ, ਜਿਹੜੇ ਦੇਸ਼ ਪ੍ਰਤੀ ਹਮੇਸ਼ਾ ਸੋਚ ਰੱਖਦੇ ਆ, ਤੇ ਸਾਡੇ ਕੋਲ ਇਦੋਂ ਵਧੀਆ ਮੌਕਾ ਨਹੀਂ ਸੀ ਪੰਜਾਬ ਤੇ ਲੁਧਿਆਣੇ ਦਾ ਇਹਦੇ ਵਿੱਚ ਆਪਣਾ ਯੋਗਦਾਨ ਪਾਉਣ ਲਈ। ਉਦੋਂ ਬਾਅਦ ਯਾਰ ਦੇਖੋ ਤਾਂ ਸਹੀ, ਕਰਤਾਰਪੁਰ ਸਾਹਿਬ ਲਾਂਘਾ, ਜਿਹੜਾ ਕਿ ਲੱਖਾਂ ਨਹੀਂ ਕਰੋੜਾਂ ਅਰਦਾਸਾਂ ਰੋਜ਼ ਹੁੰਦੀਆਂ ਸੀ ਵਿਦੇਸ਼ਾਂ 'ਚ, ਉਰੇ ਵੀ ਰੋਜ਼, ਤੇ ਉਹ ਕਰਤਾਰਪੁਰ ਸਾਹਿਬ ਲਾਂਘਾ ਕਿਹਨਾਂ ਨੇ ਖੋਲ੍ਹਿਆ? ਮੋਦੀ ਸਰਕਾਰ ਨੇ ਖੋਲ੍ਹਿਆ। ਜੇ ਗੱਲ ਕਰੀਏ, ਮੈਂ ਹੁਣੀ ਦੇਖ ਰਿਹਾ ਸੀ ਸਾਹਿਬਜ਼ਾਦਿਆਂ ਦੇ ਨਾਂ ਤੇ ਬੇਮਿਸਾਲ, ਉਦੋਂ ਵੱਡੀ ਕੁਰਬਾਨੀ ਹੋਈ ਨਹੀਂ ਕੋਈ। ਵੀਰ ਬਾਲ ਦਿਵਸ ਕਿਸੇ ਨੇ ਕਦੇ ਨਹੀਂ ਸੋਚਿਆ ਸੀ, ਤੇ ਕਿਹਨੇ ਸੋਚਿਆ? ਸਾਡੇ ਦੇਸ਼ ਦੇ ਪ੍ਰਧਾਨ।